ਲਓ ਵੀਰ ਜੀ, ਆਹ ਬੰਨ ਇੱਥੋਂ ਆਂਦੇ ਸੀ ਜ਼ਿਆਦਾ ਖਤਰਾ ਆ, ਨਾਲ ਬਾਰਡਰ ਆ ਗਿਆ, ਪਰਾਂ ਪਾਕਿਸਤਾਨ ਸ਼ੁਰੂ ਹੋ ਗਿਆ ਤੇ ਇੱਥੋਂ ਆਂਦੇ ਫੁੱਟ ਫੁੱਟ ਹੀ ਰਹਿ ਗਿਆ ਸੀਗਾ। ਪਾਣੀ ਵਾਹਵਾ ਉੱਚਾ ਹੋ ਗਿਆ ਸੀ, ਹੁਣ ਤਾਂ ਘਟ ਗਿਆ। ਚਲੋ, ਆਹ ਤਾਰ ਆ ਗਈ ਪਾਕਿਸਤਾਨ ਵਾਲੀ। ਇੱਥੇ ਨਾਲ ਆਂਦੇ ਸੇਮ ਨਾਲਾ। ਕਮਾਲ ਆ, ਇੱਧਰ ਝੋਨੇ ਕਿੱਡੇ ਸੋਹਣੇ ਖਲੋਤੇ ਜੇ। ਆਹ ਗਾਂਹ ਤੁਹਾਨੂੰ ਵਿਖਾਉਣੇ ਆ ਜੇ, ਗੱਟੇ ਹੀ ਗੱਟੇ ਲੱਗੇ ਆ। ਆਹ ਵੇਖੋ ਵੀਰ, ਇੱਥੋਂ ਬੰਨ ਬਾਹਲਾ ਕਮਜ਼ੋਰ ਹੋ ਗਿਆ। ਆ ਮਿੱਟੀ ਉੱਤੇ ਲਾਈ ਆ, ਗੱਟੇ ਲਾ ਕੇ ਮਿੱਟੀ ਇਹਨਾਂ ਲਾਈ ਆ ਉੱਤੇ। ਤੇ ਜੇ ਹੋ ਸਕਦੀ ਤਾਂ ਮਿੱਟੀ ਦੀ ਸੇਵਾ ਇੱਧਰ ਜ਼ਰੂਰ ਲੈ ਕੇ ਆਇਆ ਜੇ। ਹਬੀਬਕੇ ਵਾਲੇ ਬੰਨ ਤੋਂ ਨਾਲ ਹੀ, ਹਬੀਬਕੇ ਵਾਲੇ ਬੰਨ ਨੂੰ ਜਿਹੜੀ ਸੜਕ ਮੁੜਦੀ ਫਿਰੋਜ਼ਪੁਰ ਤੋਂ, ਉਹ ਨਹੀਂ ਜਾਣੀ, ਜਿਹੜੀ ਉਹਦੇ ਨਾਲ ਹੀ ਆਉਂਦੀ ਆ ਪੱਲਾ ਮੇਗਾ ਪਿੰਡ ਨੂੰ। ਆਹ ਬਾਰਡਰ ਏਰੀਏ ਤੇ ਉਹ ਪਾਕਿਸਤਾਨ ਰਹਿ ਗਿਆ ਨਾਲ। ਆਹ ਫੌਜੀਆਂ ਵਾਲੇ ਬਣੇ ਹੋਏ। ਪਾਣੀ ਪਾਣੀ ਯਾਰ, ਜਿੱਥੋਂ ਤੱਕ ਨਿਗਾਹ ਜਾਂਦੀ ਪਾਣੀ ਆ। ਫਸਲਾਂ ਤਾਂ ਬਸ ਤਬਾਹ ਨੇ। ਦੇਖੋ ਵੀਰ, ਪਾਣੀ ਸਿੰਮਦਾ ਜੇ ਇੱਥੋਂ। ਆ ਕਿੰਨਾ ਉੱਚਾ ਬੰਨ ਕੀਤਾ, ਤਾਂ ਵੀ ਇੱਥੋਂ ਥੋੜਾ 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 ਥੋੜਾ, ਕਿਤੋਂ ਖੁੱਡ ਪੈ ਗਈ, ਕਿਤੋਂ ਪੈ ਗਈ।
ਇਹ ਉਹ ਖੁੱਡ ਨਹੀਂ ਸੋ ਕਿਹੜੀ ਚੀਜ਼
ਇੱਥੋਂ ਵੀਰ ਸਾਰਾ ਦਰਿਆ ਪਾਕਿਸਤਾਨ ਚ ਆ। ਆਹ ਜ਼ੀਰੋ ਲਾਈਨ ਹੋ ਗਈ ਤੇ ਜ਼ੀਰੋ ਲਾਈਨ ਗਾਂਹ।
ਜ਼ੀਰੋ ਲਾਈਨ ਇਹ ਜਿੱਥੇ ਉਹ ਟਾਹਲੀ ਨਹੀਂ ਆਉਂਦੀ ਯਾਰ।
ਹਾਂ।
ਉਹ ਟਾਹਲੀ ਟਾਹਲੀ ਜਿਹੜੀ ਵਿਚਾਲੇ।
ਠੀਕ ਆ ਵੀ।
ਉਹਦੇ ਉਹਦੇ ਤੋਂ
ਇੱਥੋਂ ਤਿੰਨ ਕਿੱਲੇ ਤੇ ਆਪਣੀ ਜ਼ੀਰੋ ਲਾਈਨ ਆ ਗਈ ਤੇ ਆ ਟਰਾਂਸਫਾਰਮਰ ਦਾ ਵੇਖ ਲਓ, ਡੁੱਬਣ ਵਾਲੇ ਹੋਏ ਪਏ ਜੇ। ਆਵੇ ਆਹ ਬੰਨ ਸੀਗਾ, ਇੱਧਰ ਵੇਖੋ ਪਾਣੀ ਆ ਸੇਮ। ਹੁਣ ਤਾਂ ਚਲੋ ਵਾਧੂ ਉੱਚਾ ਹੋ ਗਿਆ।